ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। Welcome back to my YouTube family. ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Mrs Sandhu lifestyle ਤੇ। ਤੇ ਲੋ ਜੀ, ਆ ਗਏ ਇੱਕ ਨਵੀਂ ਵੀਡੀਓ ਤੇ ਨਵੀਂ ਸਵੇਰ ਦੇ ਨਾਲ। ਤੇ ਇੱਥੇ ਆਪਾਂ ਹੋ ਗਏ ਸੀ ਰੈਡੀ ਤੇ ਹੁਣ ਬੈਠੇ ਆਪਾਂ bus 'ਚ, ਕਿਉਂਕਿ ਆਪਾਂ ਜਾਣਾ ਹੈ ਪੇਕਿਆਂ ਨੂੰ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ, ਹੁਣ ਸਭਾਂ ਦੀਆਂ ਛੁੱਟੀਆਂ ਤੇ ਵਿੰਟਰ ਵਕੇਸ਼ਨ ਬੱਚਿਆਂ ਨੂੰ ਹੋ ਚੁੱਕੀ ਹੈ ਤੇ ਇਸ ਕਰਕੇ ਆਪਾਂ ਜਾ ਰਹੇ ਹਾਂ ਪੇਕੇ। ਤੇ ਤੁਹਾਨੂੰ ਪਤਾ ਹੀ ਹੁੰਦਾ ਵੀ ਪੇਕੇ ਜਾਣ ਦਾ ਤਾਂ ਚਾਅ ਹਮੇਸ਼ਾ ਹੀ ਲੇਡੀਜ਼ ਨੂੰ ਬਹੁਤ ਜ਼ਿਆਦਾ ਰਹਿੰਦਾ। ਤੇ bus ਮੈਨੂੰ ਆਪਣੇ ਬਿਲਕੁਲ ਗੇਟ ਦੇ ਅੱਗੇ ਹੀ ਮਿਲ ਜਾਂਦੀ ਹੈ, ਕਿਉਂਕਿ ਸਾਡੇ ਪਿੰਡ ਤੋਂ ਬੱਸਾਂ ਲੱਗੀਆਂ ਹੋਈਆਂ ਨੇ ਪਟਿਆਲੇ ਨੂੰ ਸਿੱਧੀਆਂ, ਤੇ ਪ੍ਰਾਈਵੇਟ ਵੀ ਨੇ ਤੇ ਇੱਕ ਦੋ ਸਰਕਾਰੀ ਵੀ ਆਉਂਦੀਆਂ ਨੇ ਦੋ ਟਾਈਮ। ਤੇ ਪ੍ਰਾਈਵੇਟ ਕਾਫੀ ਬੱਸਾਂ ਲੱਗੀਆਂ ਨੇ ਤੇ ਇਸ ਕਰਕੇ ਸਾਨੂੰ ਤਾਂ ਮੌਜ ਹੈ, ਵੈਸੇ ਤਾਂ ਘਰ ਦੇ ਅੱਗੇ ਹੀ ਚੜ੍ਹ ਜੀਦਾ। ਤੇ ਲਓ ਜੀ, ਅੱਜ ਹੋ ਗਈ ਹੈ ਵੈਸੇ 25 ਦਸੰਬਰ, ਤੇ ਜੋ ਕਿ ਸਾਡੇ ਸਿੱਖ ਧਰਮ ਦੇ ਮੁਤਾਬਕ ਅੱਜ ਛੋਟੇ ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ ਸੀ ਸੂਬੇ ਦੇ ਕਚਹਿਰੀ ਦੇ ਵਿੱਚ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇਸ ਉਪਲਕਸ਼ ਸਾਰੇ ਕਿਤੇ ਬਹੁਤ ਜ਼ਿਆਦਾ ਲੰਗਰ ਲੱਗੇ ਹੋਏ ਨੇ ਥਾਂ ਥਾਂ 'ਤੇ। ਤੇ ਪਿੰਡ ਤੋਂ ਹੀ ਸ਼ੁਰੂ ਹੋ ਗਏ ਸੀ, ਅਗਲੇ ਪਿੰਡ ਤੋਂ ਲੰਗਰ, ਤੇ ਉੱਥੇ ਅੱਜ ਬਿਸਕਟ ਤੇ ਚਾਹ ਦਾ ਲੰਗਰ ਲੱਗਿਆ ਹੋਇਆ ਸੀ। ਉਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਫਟਾਫਟ ਆ ਗਏ ਸੀ ਆਪਣੇ ਮੇਨ ਅੱਡੇ ਦੇਵੀਗੜ੍ਹ 'ਚ, ਤੇ ਫਿਰ ਆਪਾਂ ਸਫ਼ਰ ਤੈਅ ਕਰਕੇ ਆਪਣਾ ਪਹੁੰਚੇ patiala busstand. ਤੇ patiala busstand ਪਹੁੰਚੇ ਤਾਂ ਉੱਥੇ ਦੇਖਿਆ ਵੀ ਆਪਣੇ ਪਿੰਡ ਦੀਆਂ ਟਰਾਲੀਆਂ ਜਿਹੜੀਆਂ ਸਰਹੰਦ ਜਾਂਦੀਆਂ ਨੇ। ਵੈਸੇ ਤਾਂ ਲੰਗਰ ਲੱਗੇ ਹੋਏ ਨੇ ਸਾਡੇ ਪਿੰਡ ਦੇ, ਪਹਿਲਾਂ ਹੀ ਕਾਫੀ ਲੋਕ ਗਏ ਹੋਏ ਨੇ ਉੱਥੇ, ਲੰਗਰ ਲੱਗਦਾ ਇਸ ਸਾਲ ਸਾਡੇ ਪਿੰਡ ਦਾ ਵੀ ਤੇ ਸਹੁਰੇ ਪਿੰਡ ਦਾ, ਉਹ ਸਾਰੇ ਗਏ ਹੋਏ ਨੇ। ਤੇ ਇੱਥੇ ਵੀ ਪਟਿਆਲੇ ਜਦੋਂ ਮੈਂ ਪਹੁੰਚੀ ਤਾਂ ਰਾਹ ਦੇ ਵਿੱਚ ਮੈਨੂੰ ਟਰਾਲੀ ਆਪਣੇ ਪਿੰਡ ਦੀ ਮਿਲ ਗਈ ਸੀ। ਤੇ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਸੀ ਪਟਿਆਲੇ busstand. ਤੇ busstand ਪਹੁੰਚ ਕੇ ਮੈਂ ਇੱਕ ਲਿਆ ਸੀ ਕੁਲਚਾ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗ ਗਈ ਸੀ, ਕਿਉਂਕਿ ਘਰ ਦੇ ਸਾਰੇ ਕੰਮ ਕਾਰ ਨਿਬੇੜੇ ਤੇ ਬੇਟਾ ਮੇਰਾ ਪਹਿਲਾਂ ਹੀ ਆਪਣੇ ਨਾਨੂ ਨਾਲ ਚਲਾ ਗਿਆ ਸੀ। ਉਹ ਇੱਕ ਦਿਨ ਆਏ ਸੀ ਇੱਧਰ ਡੰਗਰ ਛੱਡਣ, ਤੇ ਜਿਵੇਂ ਕਿ ਉਹਨਾਂ ਦਾ ਡੰਗਰਾਂ ਦਾ ਵਪਾਰ ਦਾ ਕੰਮ ਹੈ, ਤੇ ਉਹ ਡੰਗਰ ਇੱਧਰ ਮੇਰੇ ਵਾਲੇ ਏਰੀਏ 'ਚ ਛੱਡਣ ਆਏ ਸੀ। ਤੇ ਉਸ ਦਿਨ ਫਿਰ ਮੰਮਾ ਨੇ ਮੈਨੂੰ ਕਿਹਾ ਵੀ ਜੇ ਨੂਰ ਨੂੰ ਭੇਜਣਾ ਤਾਂ ਤੁਸੀਂ ਭੇਜ ਦਿਓ, ਤੇ ਫਿਰ ਮੈਂ ਨੂਰ ਨੂੰ ਭੇਜਤਾ ਸੀ ਉੱਦਣ ਹੀ, ਕਿਉਂਕਿ ਨੂਰ ਵੈਸੇ ਹੀ ਕਾਹਲਾ ਪੈ ਜਾਂਦਾ ਜਦੋਂ ਉਹਨੂੰ ਛੁੱਟੀਆਂ ਪੈ ਜਾਣ। ਤੇ ਇਸ ਕਰਕੇ ਫਿਰ ਮੈਂ ਜਸਨੂਰ ਨੂੰ ਪਹਿਲਾਂ ਹੀ ਭੇਜਤਾ ਸੀ ਉਹਦੇ ਨਾਨੂ ਨਾਲ, ਤੇ 3-4 ਦਿਨ ਉਹਨੂੰ ਹੋ ਗਏ ਸੀ ਪਹਿਲਾਂ ਹੀ ਆਏ ਹੋਏ। ਤੇ ਮੈਂ ਫਿਰ ਬਾਅਦ 'ਚੋਂ ਆਉਣਾ ਸੀ, ਕਿਉਂਕਿ ਦਰਾਣੀ ਮੇਰੀ ਦੀ ਭੂਆ ਪੂਰੇ ਹੋ ਗਏ ਸੀਗੇ ਤੇ ਉਹਨਾਂ ਦੇ ਭੋਗ 'ਤੇ ਜਾਣਾ ਸੀ, ਇਸ ਕਰਕੇ ਫਿਰ ਮੈਂ ਥੋੜ੍ਹਾ ਜਿਹਾ ਲੇਟ ਹੋ ਗਈ ਸੀ। ਮੈਂ ਕਿਹਾ ਵੀ ਭੋਗ 'ਤੇ ਜਾ ਕੇ ਉਸ ਤੋਂ ਬਾਅਦ ਹੀ ਫਿਰ ਜਾਇਆ ਜਾਣਾ ਪੇਕੇ। ਤੇ ਫਿਰ ਮੈਂ ਆਣ ਕੇ ਇੱਥੇ ਇੱਕ ਕੁਲਚਾ ਖਾਧਾ ਤੇ ਭੁੱਖ ਨੂੰ ਸ਼ਾਂਤ ਕੀਤਾ, ਤੇ ਉਸ ਤੋਂ ਬਾਅਦ ਮੈਂ ਵੇਟ ਕੀਤੀ ਆਪਣੀ bus ਦੀ। ਜਿਵੇਂ ਕਿ ਮੈਂ ਜਸਨੂਰ ਨੂੰ ਪਹਿਲਾਂ ਹੀ ਭੇਜਤਾ ਸੀ ਤੇ ਉਹਦੇ ਨਾਲ ਥੋੜ੍ਹੇ ਜਿਹੇ ਕੱਪੜੇ ਵਗੈਰਾ ਵੀ ਮੈਂ ਆਪਣੇ ਭੇਜਤੇ ਸੀ ਪਹਿਲਾਂ, ਇਸ ਕਰਕੇ ਮੈਂ ਅੱਜ bus 'ਤੇ ਹੀ ਟਰੈਵਲ ਕਰ ਰਹੀ ਹਾਂ ਤੇ ਮੈਂ bus 'ਤੇ ਹੀ ਜਾਣਾ ਠੀਕ ਸਮਝਿਆ, ਕਿਉਂਕਿ ਅੱਜ ਕੱਲ੍ਹ ਮੇਰੇ ਕੋਲ ਥੋੜ੍ਹਾ ਸਮਾਨ ਸੀ ਅੱਜ, ਤੇ ਇਸ ਕਰਕੇ ਮੈਨੂੰ ਇਹ ਸੀ ਵੀ ਚਲੋ bus 'ਤੇ ਹੀ ਚਲੇ ਜਾਂਦੇ ਹਾਂ। ਤੇ ਕਿਉਂਕਿ ਵੈਸੇ ਤਾਂ ਛੋਟਾ ਵੀਰ ਆ ਜਾਂਦਾ ਹੁੰਦਾ ਜਦੋਂ ਮੈਂ ਤੇ ਜਸਨੂਰ ਹੋਈਏ, ਤੇ ਸਮਾਨ ਵੀ ਹੁੰਦਾ ਕਾਫੀ ਸਾਡੇ ਕੋਲ। ਸਿਆਲਾਂ ਦੇ ਵਿੱਚ ਕੁਛ ਕੋਟੀਆਂ, ਸਵੈਟਰ ਤੇ ਹੋਰ ਬਹੁਤ ਜ਼ਿਆਦਾ ਸਮਾਨ ਹੁੰਦਾ, ਇਸ ਕਰਕੇ ਵੀ ਆਪਾਂ bus ਨਹੀਂ ਪ੍ਰੈਫਰ ਕਰੀਦੀ, ਫਿਰ ਵੀਰੇ ਨੂੰ ਬੁਲਾ ਲਈਦਾ ਅਤੇ ਉਹ ਆ ਜਾਂਦਾ। ਅਤੇ ਉਸ ਤੋਂ ਬਾਅਦ ਮੈਂ ਆਪਣੇ ਅੱਡੇ 'ਚ ਪਹੁੰਚ ਗਈ ਸੀ। ਉੱਥੇ ਮੈਂ ਕਿਹਾ ਹੋਇਆ ਸੀ ਛੋਟੇ ਵੀਰ ਨੂੰ ਲੈਣ ਵਾਸਤੇ ਅਤੇ ਉਹ ਆ ਰਿਹਾ ਸੀ। ਓਨਾ ਚਿਰ ਮੈਂ 2 ਕੁ ਮਿੰਟ ਉੱਥੇ ਵੇਟ ਕੀਤੀ ਅਤੇ ਉਹ ਆ ਗਿਆ ਸੀ। ਅਤੇ ਲਓ ਜੀ, ਫਿਰ ਆਪਾਂ ਨੂੰ ਮਿਲੇ ਗਿਲੇ ਅਤੇ ਉਸ ਤੋਂ ਬਾਅਦ ਆਪਾਂ ਘਰ ਵੱਲ ਰਵਾਨਾ ਹੋ ਗਏ ਸੀ। ਅਤੇ ਮੈਂ ਕੁਛ ਇਸ ਕਰਕੇ ਵੀ ਲੇਟ ਆਈ ਸੀ ਕਿਉਂਕਿ ਦਰਾਣੀ ਦੀ ਜਿਵੇਂ ਭੂਆ ਦਾ ਭੋਗ ਸੀ ਅਤੇ ਮੈਨੂੰ ਇਹ ਸੀ ਵੀ ਚਲੋ ਭੋਗ 'ਤੇ ਜਾਈਏ ਅਤੇ ਨਾਲੇ ਸਰਦਾਰ ਜੀ ਘਰ ਹੁੰਦੇ ਨੇ, ਉਹਨਾਂ ਦੇ ਡਰੈਸਿਸ ਵਗੈਰਾ ਧੋਣੀਆਂ ਅਤੇ ਹੋਰ ਵੀ ਬਹੁਤ ਸਾਰੇ ਕੰਮ ਸੀਗੇ ਘਰ ਦੇ। ਅਤੇ ਮੈਨੂੰ ਇਹ ਸੀ ਵੀ ਚਲੋ ਜ਼ਿਆਦਾ ਟਾਈਮ ਆਪਣੇ ਤੋਂ ਨਹੀਂ ਲਾਏ ਜਾਣੇ, ਇਸ ਕਰਕੇ ਮੈਂ ਵੀ ਆਪਣਾ ਕੰਮ ਉਸ ਹਿਸਾਬ ਨਾਲ ਨਿਬੇੜ ਲਵਾਂ। ਤੇ ਲਓ ਜੀ, ਫਿਰ ਆਪਾਂ ਮੇਨ ਮਾਰਕੀਟ 'ਚ ਪਹੁੰਚ ਕੇ, ਵੈਸੇ ਤਾਂ patiala ਗੇਟ ਮੇਨ ਮਾਰਕੀਟ 'ਚ ਉਤਰੇ ਸੀ ਮੈਂ, ਅਤੇ ਫਿਰ ਇੱਧਰਲੀ ਸਾਈਡ ਆਪਣੇ ਏਰੀਆ ਵਾਲੀ ਸਾਈਡ ਆਣ ਕੇ ਅਤੇ ਮੈਨੂੰ ਇਹ ਸੀ ਵੀ ਬੱਚਿਆਂ ਲਈ ਕੁਛ ਲੈ ਜਾਂ। ਬੱਚਿਆਂ ਲਈ ਕੇਲੇ ਵਗੈਰਾ ਲਏ ਅਤੇ ਖਜੂਰਾਂ ਵਗੈਰਾ ਲਈਆਂ ਅਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਨੂੰ ਚੀਜ਼ ਪਸੰਦ ਹੁੰਦੀ ਉਹਨਾਂ ਲਈ snacks ਲਏ ਅਤੇ ਇੱਥੇ nutri ਅਤੇ ਲੈ ਲਏ ਸੀ ਅਸੀਂ spring roll, ਕਿਉਂਕਿ ਬੱਚਿਆਂ ਨੂੰ ਇਹੀ ਚੀਜ਼ਾਂ ਪਸੰਦ ਹੁੰਦੀਆਂ ਨੇ। ਮੈਨੂੰ ਇਹ ਸੀ ਵੀ ਚੱਲ ਖਾ ਪੀ ਲੈਣਗੇ ਕੁਛ। ਅਤੇ ਉਸ ਤੋਂ ਬਾਅਦ ਠੰਡ ਬਹੁਤ ਜ਼ਿਆਦਾ ਲੱਗੀ ਸਕੂਟਰੀ 'ਤੇ। ਅਤੇ ਉਸ ਤੋਂ ਬਾਅਦ ਜਦੋਂ ਮੈਂ bus ਤੋਂ ਨਿਕਲੀ ਹਾਂ, ਪਹਿਲਾਂ ਤਾਂ ਮੈਨੂੰ ਪਤਾ ਨਹੀਂ ਲੱਗਿਆ ਹੈ ਨਾ ਇੰਨੀ ਠੰਡ ਦਾ। ਅਤੇ ਉਸ ਤੋਂ ਬਾਅਦ ਫਿਰ ਇੱਥੇ ਅਸੀਂ ਜਦੋਂ ਜਿੰਨਾ ਚਿਰ ਪੈਕ ਕਰਾ ਰਹੇ ਸੀ ਸਮਾਨ ਵਗੈਰਾ ਬੱਚਿਆਂ ਲਈ, ਓਨਾ ਚਿਰ ਫਿਰ ਛੋਟਾ ਵੀਰ ਕਹਿੰਦਾ ਚਲੋ ਆਪਾਂ ਸੂਪ ਪੀ ਲੈਂਦੇ ਹਾਂ, ਅਤੇ ਫਿਰ ਅਸੀਂ ਸੂਪ ਪੀਤਾ ਇੱਥੇ ਮਿਕਸ ਵੈਜ ਦਾ। ਅਤੇ ਇਹ ਕਾਫੀ ਪੁਰਾਣੀ ਦੁਕਾਨ ਹੈ ਇਹਨਾਂ ਦੀ, ਇੱਧਰ ਲਾਹੌਰਾਂ ਗੇਟ ਸਾਈਡ ਹੈ। ਅਤੇ ਅਸੀਂ ਇਹਨਾਂ ਤੋਂ ਜ਼ਿਆਦਾਤਰ snacks ਵਗੈਰਾ ਖਾਂਦੇ ਹਾਂ। ਅਤੇ ਹੁਣ ਤਾਂ ਵਧੀਆ ਇਹਨਾਂ ਨੇ ਹਰੇਕ ਚੀਜ਼, ਸੂਪ ਵਗੈਰਾ ਵੀ ਲਾ ਲਿਆ, ਪੀਜ਼ੇ ਵਗੈਰਾ ਹਰੇਕ ਚੀਜ਼ ਬਣਾਉਣ ਲੱਗ ਗਏ ਨੇ। ਤੁਹਾਨੂੰ ਪਤਾ ਅੱਜ ਕੱਲ੍ਹ ਮਿਹਨਤ ਹੈ ਆਪਣੀ, ਬੰਦਾ ਜਿਹੜੀ ਮਰਜ਼ੀ ਕਰ ਲੇ, ਮਿਹਨਤ ਦਾ ਫਲ ਸਭ ਨੂੰ ਮਿਲਦਾ ਹੈ ਨਾ ਜੀ। ਅਤੇ ਇਹਨਾਂ ਨੇ ਵਧੀਆ ਰੇਹੜੀ ਆਪਣੀ ਬਣਾ ਲਈ ਹੈ। ਅਤੇ ਉਸ ਤੋਂ ਬਾਅਦ ਅਸੀਂ ਆਪਣੀਆਂ ਚੀਜ਼ਾਂ ਵਗੈਰਾ ਪੈਕ ਕਰਵਾ ਕੇ ਨਿਕਲ ਗਏ ਹਾਂ ਘਰ ਵੱਲ ਨੂੰ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਸਾਰਾ ਮਿਲਟਰੀ ਏਰੀਆ, ਅਤੇ ਜਿਉਂ ਜਿਉਂ ਘਰ ਵੱਲ ਨੂੰ ਜਾ ਰਹੇ ਹਾਂ ਤਾਂ ਚਾਅ ਹੀ ਚੜ੍ਹੀ ਜਾ ਰਿਹਾ ਆਪਾਂ ਨੂੰ ਤਾਂ। ਅਤੇ ਲਓ ਜੀ, ਸਫ਼ਰ ਤੈਅ ਕਰਕੇ ਆਪਾਂ ਪਹੁੰਚ ਗਏ ਆਪਣੇ ਘਰ ਵੱਲ ਅਤੇ ਬੇਟਾ ਮੇਰਾ ਇੱਥੇ ਹੀ ਹੈ 2-3 ਦਿਨ ਤੋਂ, ਅਤੇ ਮਿਲਦੇ ਹਾਂ ਹੁਣ ਉਹਨੂੰ ਘਰ ਜਾ ਕੇ। ਅਤੇ ਆ ਜਾਓ ਫਿਰ ਮਿਲਦੇ ਹਾਂ ਆਪਾਂ ਘਰਦਿਆਂ ਨੂੰ, ਸਾਰੇ ਜੀਆਂ ਨੂੰ।
ਆਹ ਪੁਰਾਣਾ ਮਾਡਲ ਜਾ ਰਹੀ ਹੈ।
ਅਸੀਂ ਪਹੁੰਚ ਚੁੱਕੇ ਹਾਂ ਘਰ। ਮਾਰਦੇ ਵਿੱਚ ਦੇ ਉਹ ਸਾਡਾ ਬੈਠਾ ਜੈਕੀ ਸ਼ੈਕੀ, ਸਾਡਾ ਜੈਕੀ ਸ਼ੈਕੀ।
ਲਓ ਜੀ, ਆ ਲੈ
ਜੈਕੀ ਸ਼ੈਕੀ, ਲੈ ਫੜੀ ਨੂੰ ਸ਼ੇਰੀ।
ਆ ਚੱਕ ਲਾ।
ਸ਼ੇਰੀ ਫੜੀ।
ਆਏ ਆਏ ਆ ਸਾਡਾ ਗੁੱਡ ਬੋਏ।
ਤੇ ਲਓ ਜੀ, ਇੱਥੇ ਮਿਲਿਆ ਸਭ ਤੋਂ ਪਹਿਲਾਂ ਜਸਨੂਰ, ਮੇਰੇ ਅੱਗੇ ਹੀ ਖੜਾ ਹੋਇਆ ਸੀ। ਉਹਨੂੰ ਬਸ ਮੇਰਾ ਹੀ ਵੇਟ ਸੀ, ਮੰਮਾ ਕਦੋਂ ਆਏਗੀ, ਮੰਮਾ ਕਦੋਂ ਆਏਗੀ। ਤੇ ਉਸ ਤੋਂ ਬਾਅਦ ਮਿਲੀ ਮੈਂ ਆਪਣੇ ਭਤੀਜੇ ਭਤੀਜਿਆਂ ਨੂੰ, ਫਿਰ ਮਿਲਿਆ ਡੈਡੀ ਨੂੰ। ਤੇ ਕਹਿੰਦੇ ਨਹੀਂ ਹੁੰਦੇ, ਇੱਕ ਵੱਖਰਾ ਹੀ ਚਾਅ ਹੁੰਦਾ ਹੈ ਇੱਕ ਪੇਕੇ ਘਰ ਆ ਕੇ, ਹੈ ਨਾ, ਸਕੂਨ ਜਿਹਾ ਮਿਲ ਜਾਂਦਾ ਬੰਦੇ ਨੂੰ। ਭਾਵੇਂ ਜਿੰਨਾ ਮਰਜ਼ੀ ਆਪਾਂ ਆਪਣੇ ਸਹੁਰੇ ਘਰ ਖੁਸ਼ ਹਾਂ, ਕੁਛ ਵੀ ਹਾਂ, ਹੈ ਨਾ, ਪਰ ਜੋ ਪੇਕਿਆਂ ਦਾ ਸੁੱਖ ਅਤੇ ਜੋ ਪੇਕਿਆਂ ਦਾ ਚਾਅ ਹੈ ਉਹ ਵੱਖਰਾ ਹੀ ਹੈ ਇੱਕ ਧੀ ਲਈ ਅਤੇ ਇੱਕ ਕੁੜੀ ਲਈ, ਹੈ ਨਾ ਜੀ। ਇੱਥੇ ਫਿਰ ਮੈਂ ਮੰਮਾ ਨੂੰ ਮਿਲੀ ਆਪਣੀ ਨੂੰ, ਛੋਟੀ ਭਰਜਾਈ ਨੂੰ ਮਿਲੀ। ਆ ਭਤੀਜੀ ਮੇਰੀ ਸਤਿ ਸ਼੍ਰੀ ਅਕਾਲ ਕਦੋਂ ਦੀ ਕਹਿ ਰਹੀ ਸੀ, ਫਿਰ ਕਹਿੰਦੀ ਨਮਸਤੇ। ਉਸ ਤੋਂ ਬਾਅਦ ਛੋਟੇ ਵੀਰ ਹੈਗੇ ਤਾਂ ਦੋਨੇ ਹੀ ਛੋਟੇ ਨੇ, ਇਹ ਵੱਡਾ ਛੋਟਿਆਂ 'ਚੋਂ। ਫਿਰ ਇਹਨੂੰ ਮਿਲੀ, ਡੰਗਰਾਂ ਦਾ ਕੰਮ ਕਰ ਰਿਹਾ ਸੀ, ਚੋ ਰਿਹਾ ਸੀ ਉਸ ਟਾਈਮ ਡੰਗਰ। ਅਤੇ ਫਿਰ ਭਤੀਜਾ ਹਜੇ ਮੇਰਾ ਸੰਗ ਰਿਹਾ ਸੀ, ਹਜੇ ਉੱਠ ਕੇ ਆਇਆ ਸੀ ਅੰਦਰੋਂ, ਅਤੇ ਉਹ ਚਿੜਚਿੜ ਰਿਹਾ ਸੀ ਅਤੇ ਉਹਨੂੰ ਮੈਂ ਹੋਰ ਚਿੜਾ ਰਹੀ ਸੀ। ਅਤੇ ਸਾਰਿਆਂ ਨੂੰ ਮਿਲ ਕੇ ਅਤੇ ਇਸ ਤੋਂ ਬਾਅਦ ਆਪਾਂ ਵੱਡੇ ਭਰਜਾਈ ਨੂੰ ਵੀ ਮਿਲੇ ਇੱਥੇ।
ਤੇ ਵੈਸੇ ਇਹਨਾਂ ਦੀ ਮੈਰਿਜ ਬਾਅਦ 'ਚ ਹੋਈ ਹੈ। ਕੱਲ੍ਹ ਨੂੰ ਇੱਕ ਵਲੌਗ ਆਏਗਾ, ਉਹਦੇ 'ਚ ਆਪਾਂ ਇੰਟਰੋਡਕਸ਼ਨ ਆਪਾਂ ਦੇਵਾਂਗੇ ਸਾਰੀ ਫੈਮਿਲੀ ਦਾ ਵੀ ਕਿਹੜੀ ਭਰਜਾਈ ਵੱਡੀ ਹੈ, ਕਿਹੜੀ ਛੋਟੀ ਹੈ, ਕਿਹੜੇ ਉਹਨਾਂ ਦੇ ਬੱਚੇ ਨੇ ਤੇ ਮੰਮੀ ਡੈਡੀ ਬਾਰੇ ਸਾਰਿਆਂ ਬਾਰੇ ਦੱਸਾਂਗੇ ਆਪਾਂ ਕੱਲ੍ਹ ਨੂੰ ਇੱਕ ਵੀਡੀਓ ਦੇ ਵਿੱਚ। ਤੇ ਉਸ ਤੋਂ ਬਾਅਦ ਅਸੀਂ ਖਾਧੀ, ਜਿਹੜੇ snacks ਵਗੈਰਾ ਲਿਆਂਦੇ ਸੀ ਉਹ, ਤੇ ਨਾਲੇ ਪੀਤੀ ਚਾਹ। ਉਸ ਤੋਂ ਪਹਿਲਾਂ ਇਹ ਮੇਰੀ ਦੂਜੀ ਵਾਰ ਦੀ ਚਾਹ ਸੀ, ਇੱਕ ਵਾਰ ਜਦੋਂ ਆਈ ਹਾਂ ਤੇ ਉਦੋਂ ਚਾਹ ਪੀ ਲਈ ਸੀ, ਇਹ ਸ਼ਾਮ ਨੂੰ ਪੀਤੀ ਹੈ।
ਦੂਜੀ ਵਾਰ ਯਾਨੀ ਕਿ
ਫਿਰ ਦੁਬਾਰਾ ਪਿੰਨੀਆਂ ਬਣਾਈਆਂ ਸੀ ਮੰਮੀ ਹੋਰਾਂ ਨੇ ਅਲਸੀ ਦੀਆਂ ਅੱਜ ਹੀ, ਤੇ ਇਹ ਪਿੰਨੀਆਂ ਨਾਲ ਅੱਜ ਫਿਰ ਮੈਂ ਹੁਣ ਦੁਬਾਰਾ ਚਾਹ ਪੀਤੀ, ਕਿਉਂਕਿ ਮੈਂ ਗੁਰਦੁਆਰਾ ਸਾਹਿਬ ਜਾ ਕੇ ਆਈ ਸੀ ਤੇ ਉਸ ਤੋਂ ਬਾਅਦ ਠੰਡ 'ਚ ਚੜ੍ਹ ਗਈ, ਫਿਰ ਦੁਬਾਰਾ ਪੀਤੀ। ਤੇ ਇੱਥੇ ਜਸਨੂਰ ਪਿਆ ਥੋੜ੍ਹੀ ਜਿਹੀ ਦਵਾਈ ਲੈ ਕੇ, ਕਿਉਂਕਿ ਅੱਜ ਇਹਦਾ ਸਿਰ ਦੁਖ ਰਿਹਾ ਤੇ ਸਾਰੇ ਹੱਸ ਰਹੇ ਸੀ, ਕਹਿੰਦੇ ਅੱਜ ਤੇਰੀ ਮੰਮਾ ਆਈ ਹੈ ਤਾਂ ਤੇਰਾ ਸਿਰ ਦੁਖਣ ਲੱਗ ਗਿਆ, ਅੱਗੇ ਪਿੱਛੇ ਤਾਂ ਤੇਰਾ ਸਿਰ ਦੁਖਿਆ ਨਹੀਂ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਛਕ ਲਿਆ ਸੀ ਪ੍ਰਸ਼ਾਦਾ। ਅੱਜ ਮਟਰ ਖੁੰਬਾਂ ਦੀ ਸਬਜ਼ੀ ਬਣਾਈ ਸੀ ਤੇ ਨਾਲ ਚਟਨੀ ਸੀ। ਤੇ ਇੱਥੇ ਮੈਂ ਤੇ ਮੰਮੀ ਰੋਟੀ ਖਾ ਰਹੇ ਸੀ, ਕਿਉਂਕਿ ਦੂਜੇ ਜੀ ਸਾਰੇ ਦੁਕਾਨ 'ਚ ਹੁੰਦੇ ਨੇ ਇਸ ਟਾਈਮ, ਤੇ ਜਾਂ ਫਿਰ ਕੋਈ ਦੁੱਧ ਪਾਉਣ ਗਿਆ ਹੁੰਦਾ, ਕੋਈ ਆਪਣਾ ਵਾਲੀਬਾਲ ਖੇਡਣ ਗਿਆ ਹੁੰਦਾ, ਸਾਰੇ ਲੱਗੇ ਹੁੰਦੇ ਨੇ। ਤੇ ਇੱਥੇ ਪਰੀ ਵੀ ਆਪਣੀ ਰੋਟੀ ਖਾ ਰਹੀ ਹੈ ਤੇ ਜਸਨੂਰ ਬੈਠਾ ਫੋਨ ਦੇਖ ਰਿਹਾ ਸੀ। ਤੇ ਆਪਾਂ ਲੰਗਰ ਪਾਣੀ ਛਕ ਲਿਆ ਇੱਥੇ। ਤੇ ਇਹ ਹੈ ਛੋਟਾ ਬ੍ਰਦਰ ਜਿਹੜਾ ਮੈਨੂੰ ਲੈ ਕੇ ਆਇਆ ਸੀ ਜਾ ਕੇ ਅੱਡੇ ਤੋਂ। ਤੇ ਇੱਥੇ ਲੰਗਰ ਪਾਣੀ ਛਕਣ ਤੋਂ ਬਾਅਦ ਫਿਰ ਅਸੀਂ ਥੋੜ੍ਹੀ ਕੁ ਦੇਰ ਕੀਤੀ ਸੈਰ, ਕੱਢੇ ਰਾਊਂਡ ਥੋੜ੍ਹੇ ਕੁ। ਤੇ ਇੱਥੇ ਜਿਹੜੀ ਸਾਡੀ ਸਿਲਕੀ ਪੂਰੀ ਕਮਲੀ ਹੋਈ ਪਈ ਸੀ, ਇੱਥੇ ਘੁੰਮ ਘੁੰਮ ਕੇ ਉਹਨੇ ਪਤਾ ਨਹੀਂ ਆਪਣਾ ਨਾਸ ਹੀ ਮਾਰ ਲਿਆ।
ਕਮਲੀ ਹੋ ਗਈ ਏ।
ਇਹ ਜਦੋਂ ਕਹਿੰਦੇ ਘੁੰਮਣ ਲੱਗ ਜਾਏ, ਕੋਈ ਐਕਸਰਸਾਈਜ਼ ਕਰਨ ਲੱਗ ਜਾਏ, ਤਾਂ ਇਹ ਵੀ ਨਾਲ ਐਵੇਂ ਹੀ ਕਰਨ ਲੱਗ ਜਾਂਦੀ ਹੈ।
ਸਿਲਕੀ, ਬਸ ਕਰ। ਉਹ ਘੁੰਮਣ ਹੀ ਲੱਗ ਗਈ, ਇੱਕ
ਤੇ ਲਓ ਜੀ, ਦੇਖ ਲਓ, ਇਹ ਵੀ ਪੂਰੀ ਮੱਛਰ ਗਈ ਸੀ ਜਦੋਂ ਅਸੀਂ ਇੱਥੇ ਰਾਊਂਡ ਕੱਢ ਰਹੇ ਸੀ। ਤੇ ਉਸ ਤੋਂ ਬਾਅਦ ਅਸੀਂ ਇਹਨੂੰ ਮਸਾਂ ਹੀ ਖਿਲਾਰਿਆ ਤੇ ਇੱਕ ਦੂਜੇ ਦੇ ਵਿੱਚ ਹੀ ਵੱਜਣ ਲੱਗ ਗਏ, ਇਹਨੂੰ ਚੱਕਰ ਆਉਣ ਲੱਗ ਗਏ ਬਾਅਦ 'ਚੋਂ।
ਵੱਜਣ ਹੀ ਲੱਗ ਗਈ ਇੱਕ ਦੂਜੇ 'ਚ। ਸਿਲਕੀ, ਤੂੰ ਕੀ ਕਰ ਰਹੀ?
ਤੇ ਜੈਕੀ ਵੀ ਇੱਥੇ ਆ ਗਿਆ ਤੇ ਉਸ ਤੋਂ ਬਾਅਦ ਭਤੀਜਾ ਵੀ ਮੇਰਾ ਭੂਏ ਹੋ ਗਿਆ ਤੇ ਆ ਕਹਿੰਦਾ ਲਓ ਜੀ ਮੇਰੀ ਵੀ ਵੀਡੀਓ ਬਣਾਓ, ਹੁਣ ਮੈਂ ਵੀ ਐਕਸਰਸਾਈਜ਼ ਕਰਦਾ।
ਪਾਗਲ ਹੋ ਗਈ।
ਮੈਂ ਕਿਹਾ ਤੂੰ ਬੜਾ ਪਹਿਲਵਾਨ ਹੈ ਨਾ ਪਹਿਲਾਂ ਹੀ, ਜਿਹੜੀ ਤੂੰ ਇੱਥੇ ਡੰਡ ਬੈਠਕਾਂ ਕੱਢ ਰਿਹਾ ਤੇ ਐਕਸਰਸਾਈਜ਼ ਕਰ ਰਿਹਾ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਇੱਥੇ ਕੀਤੀ ਥੋੜ੍ਹੀ ਜਿਹੀ ਐਕਸਰਸਾਈਜ਼ ਵਗੈਰਾ, ਕਿਉਂਕਿ ਨਾ ਪਤਾ ਨਹੀਂ ਜਦੋਂ ਦੀ ਮੈਂ ਆਈ ਹਾਂ, ਜਿਵੇਂ ਖਾ ਪੀ ਕੇ ਬੈਠੇ ਸੀ ਤੇ ਮੈਨੂੰ ਐਂ ਹੋ ਰਿਹਾ ਸੀ ਵੀ ਪਤਾ ਨਹੀਂ ਸਾਰਾ ਕੁਛ ਉੱਪਰ ਹੀ ਪਿਆ ਮੇਰਾ ਖਾਣ ਪੀਣ ਵਾਲਾ ਸਮਾਨ ਜਿਹਾ। ਤੇ ਮੈਂ ਜਦੋਂ ਉੱਠੀ ਫਿਰ ਮੈਨੂੰ ਡਕਾਰ ਵਗੈਰਾ ਆਏ, ਤੇ ਉਸ ਤੋਂ ਬਾਅਦ ਫਿਰ ਮੈਂ ਹਿੱਲ ਜੁੱਲ ਕੇ ਯਾਨੀ ਕਿ ਆਪਣੀ ਐਕਸਰਸਾਈਜ਼ ਵਗੈਰਾ ਕੀਤੀ ਤੇ ਤੋਰਾ ਫੇਰਾ ਜਿਹਾ ਕਰਿਆ ਤੇ ਫਿਰ ਮਾੜਾ ਜਿਹਾ ਸੈੱਟ ਜੇ ਹੋਏ। ਤੇ ਉਸ ਤੋਂ ਬਾਅਦ ਇੰਨਾ ਚਿਰ ਨੂੰ ਆ ਗਿਆ ਸੀ ਜਿਹੜਾ ਮੇਰਾ ਵੱਡਾ ਵੀਰ ਆ, ਉਹ ਵੀ ਵਾਲੀਬਾਲ ਖੇਡਣ ਜਾਂਦਾ ਤੇ ਵਾਲੀਬਾਲ ਖੇਡ ਕੇ ਉਹ ਵੀ ਆ ਗਿਆ ਸੀ, ਤਕਰੀਬਨ 9, 9:30 ਦਾ ਟਾਈਮ ਹੋ ਗਿਆ ਸੀ। ਤੇ ਆਣ ਕੇ ਉਹਨੇ ਵੀ ਰੋਟੀ ਪਾਣੀ ਖਾਧਾ ਤੇ ਫਿਰ ਅਸੀਂ ਸਾਰਿਆਂ ਨੇ ਮਾਰੀਆਂ ਗੱਲਾਂ ਬਾਤਾਂ। ਤੇ ਉਸ ਤੋਂ ਬਾਅਦ ਸਾਰਿਆਂ ਦੀ ਮਸਤੀ ਦੇ ਇੱਥੇ ਚੱਲਦੀ ਰਹੀ ਹੈ ਖੂਬ, ਤੇ ਹੋਰ ਵੀ ਗੱਲਾਂ ਬਾਤਾਂ ਕਰਦੇ ਰਹੇ ਹਾਂ ਆਪਾਂ ਸੁੱਖ ਦੁੱਖ ਦੀਆਂ। ਤੇ ਇਸੇ ਤਰੀਕੇ ਦਾ ਰਿਹਾ ਕੁਛ ਅੱਜ ਦਾ ਦਿਨ। ਤੇ ਇਹ ਸੀ ਮੇਰੀ ਪੇਕੇ ਪਰਿਵਾਰ ਦੀ ਫੈਮਿਲੀ। ਕੱਲ੍ਹ ਨੂੰ ਇੱਕ ਵਲੌਗ ਪੂਰਾ ਇੰਟਰੋਡਕਸ਼ਨ ਦਾ ਪਾਵਾਂਗੇ ਆਪਾਂ ਸਾਰੀ ਫੈਮਿਲੀ ਦਾ। ਤੇ ਲਓ ਜੀ, ਇਹ ਸੀ ਅੱਜ ਦਾ ਵਲੌਗ ਤੇ ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ। ਤੇ ਜੇ ਥੋੜ੍ਹਾ ਜਿਹਾ ਵੀ ਵਲੌਗ ਵਧੀਆ ਲੱਗਿਆ ਹੋਵੇ, ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਕੇ ਜ਼ਰੂਰ ਜਾਇਓ ਤੇ ਮਿਲਦੇ ਰਵਾਂਗੇ ਆਪਾਂ ਨਵੇਂ ਨਵੇਂ ਵਲੌਗਸ ਦੇ ਨਾਲ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੇ ਨਾਲ। ਕੱਲ੍ਹ ਨੂੰ ਦੱਸਾਂਗੇ ਇਹਨਾਂ ਦਾ ਕਾਰੋਬਾਰ ਕੀ ਹੈ ਤੇ ਕੀ ਡੰਗਰ ਵੱਛਾ ਇਹਨਾਂ ਨੇ ਰੱਖਿਆ ਜਾਂ ਕੀ ਰੱਖਿਆ ਹੋਇਆ, ਕੀ ਕਰਦੇ ਨੇ। ਕੱਲ੍ਹ ਵਾਲਾ ਵਲੌਗ ਵੀ ਜ਼ਰੂਰ ਦੇਖਿਓ, ਇੰਟਰੋਡਕਸ਼ਨ ਦੇਵਾਂਗੇ ਉਹ 'ਚ ਆਪਣੀ ਪੂਰੀ ਫੈਮਿਲੀ ਦੀ ਤੇ ਮਿਲਾਂਗੇ ਤੁਹਾਨੂੰ ਕੱਲ੍ਹ ਨੂੰ। ਟਿਲ then bye, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ।